ਗੁਰਚਰਨ ਸਿੰਘ ਗਰੇਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਸਕੱਤਰ, ਜਿਨ੍ਹਾਂ ਦੇ ਵੱਲੋਂ ਨਵੇਂ ਬਣੇ ਅਕਾਲੀ ਦਲ ਦਾ ਸੰਗਿਆਨ ਲਿਆ ਗਿਆ। ਨਵਾਂ ਬਣਿਆ ਅਕਾਲੀ ਦਲ ਇਸ ਕਰਕੇ ਵੀ ਕਹਿ ਰਹੇ ਹਾਂ ਕਿਉਂਕਿ ਅਜੇ ਤੱਕ ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ, ਪੰਜ ਮੈਂਬਰੀ ਭਰਤੀ ਕਮੇਟੀ ਇਸ ਨੂੰ ਸੁਰਜੀਤ ਅਕਾਲੀ ਦਲ ਕਹਿ ਰਹੇ ਹੈ, ਪਰ ਅਜੇ ਤੱਕ ਅਕਾਲੀ ਦਲ ਦਾ ਚੋਣ ਚਿੰਨ੍ਹ ਅਤੇ ਅਕਾਲੀ ਦਲ ਦਾ ਨਾਮ ਲੀਗਲੀ ਮਿਲਣਾ ਬਾਕੀ ਹੈ। ਇਸੇ ਚੀਜ਼ ਉੱਤੇ ਹੀ ਗੁਰਚਰਨ ਗਰੇਵਾਲ ਨਾਰਾਜ਼ ਹੁੰਦੇ ਨਜ਼ਰ ਆਏ। ਉਹਨਾਂ ਨੇ ਐਗਜ਼ਾਮਪਲਸ ਦਿੱਤੀਆਂ, ਉਹਨਾਂ ਨੇ ਤੰਜ ਕੱਸੇ ਇਹਨਾਂ ਗੱਲਾਂ ਤੇ ਕਿ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਬਣਾਇਆ ਗਿਆ ਜਿਹੜਾ ਇਹ ਧੜਾ ਆ, ਉਸ ਨੇ ਸਾਫ਼ ਕਿਹਾ ਕਿ ਅਸੀਂ ਚੋਣ ਚਿੰਨ੍ਹ ਯਾਨੀ ਕਿ ਤੱਕੜੀ ਖੋਹ ਲੈਣੀ ਹੈ, ਅਸੀਂ ਨਾਮ ਖੋਹ ਲੈਣਾ ਆ। ਇਸ ਚੀਜ਼ ਉੱਤੇ ਨਾਰਾਜ਼ ਹੁੰਦੇ ਨਜ਼ਰ ਆਏ ਗੁਰਚਰਨ ਗਰੇਵਾਲ ਔਰ ਉਹਨਾਂ ਨੇ ਦੋ ਟੁੱਕ ਗੱਲ ਸੁਣਾ ਦਿੱਤੀ ਹੈ। ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਤਾਂ ਬਣ ਗਏ ਨੇ, ਪਰ ਸਵਾਲ ਅਜੇ ਵੀ ਇਹੀ ਹੈ ਕਿ ਪ੍ਰਧਾਨ ਕਿਸ ਦੇ? ਅਕਾਲੀ ਦਲ ਲੀਗਲੀ ਕੀ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਬਣਾਏ ਗਏ ਪ੍ਰਧਾਨ ਦੇ ਕੋਲ ਹੈ ਜਾਂ ਨਹੀਂ? ਇਹ ਹੁਣ ਵਕਤ ਤੇ ਨਿਰਭਰ ਕਰਦਾ ਕਿ ਕੀ ਆਉਂਦੇ ਸਮੇਂ ਵਿੱਚ ਆਵੇਗਾ ਜਾਂ ਨਹੀਂ, ਪਰ ਤਾਂ ਵੀ ਲਗਾਤਾਰ ਟੀਕਾ ਟਿੱਪਣੀ ਜਾਰੀ ਹੈ ਔਰ ਇਹਦੇ ਦਰਮਿਆਨ ਗੁਰਚਰਨ ਗਰੇਵਾਲ ਕੀ ਬੋਲੇ ਨੇ, ਆਓ ਸੁਣਦੇ ਹਾਂ।
ਮੈਂ ਤਾਂ ਦੱਸਣਾ ਚਾਹੁੰਦਾ ਕਿ ਆ ਇੱਕ ਨਵਾਂ ਅਕਾਲੀ ਦਲ, ਜਿਹਨੂੰ ਅੱਜ ਕੱਲ੍ਹ ਪੱਤਰਕਾਰ ਸਾਹਿਬਾਨ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਰੱਖਣ ਦਾ ਅਧਿਕਾਰ ਨਹੀਂ ਹੈਗਾ, ਉਹ ਆਪਦੇ ਨਾਲ ਨਵਾਂ ਅਕਾਲੀ ਦਲ ਲਾਉਂਦੇ ਆ। ਸਾਡੇ ਪੱਤਰਕਾਰ ਸਾਹਿਬਾਨ ਉਹਦੇ ਨਾਲ ਨਵਾਂ ਜੋੜਦੇ ਆ। ਸੋ ਇਹ ਨਵਾਂ ਅਕਾਲੀ ਦਲ ਕੋਈ ਨਵੀਂ ਗੱਲ ਨਹੀਂ ਹੈਗੀ ਆ। ਮੈਂ ਤੁਹਾਨੂੰ ਜੇ ਕੋਈ ਮੇਰਾ ਦੇਖਣਾ ਚਾਹੋ ਨੇੜੇ ਕਰਕੇ, ਜ਼ੂਮ ਕਰਕੇ, ਇਹ ਗਿਆਰਾਂ ਘਟਨਾਵਾਂ ਪਿਛਲੇ ਸਮੇਂ 'ਚ ਹੋਈਆਂ ਜਿਹੜੀਆਂ ਕਿ ਅਕਾਲੀ ਦਲ ਦੇ ਨਵੇਂ, ਜਿਹੜੇ ਅਕਾਲੀ ਦਲ ਵਿੱਚੋਂ ਨਵੇਂ ਅਕਾਲੀ ਦਲ ਬਣੇ। ਮੈਂ ਵੱਡੀਆਂ ਗੱਲਾਂ ਨਹੀਂ ਕਰਾਂ। ਸਰਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਕਿ ਬਹੁਤ ਵੱਡੇ ਇੱਕ ਅਕਾਲੀ ਦਲ ਦੇ ਲੀਡਰ ਸਨ, ਉਹਨਾਂ ਕੋਲੇ ਕਿੰਨੇ ਐਮ ਐਲ ਏ ਸਨ, ਐਮ ਪੀ ਸਨ, ਕੀ ਕੁਛ ਆ, ਸ਼੍ਰੋਮਣੀ ਕਮੇਟੀ ਮੈਂਬਰ ਸਨ, ਉਹ ਵੀ ਵੱਖ ਹੋਏ। ਕੀ ਕਾਰਨ ਬਣੇ, ਅੱਜ ਲੰਬਾ ਵਿਸਥਾਰ 'ਚ ਨਹੀਂ ਜਾਣਾ, ਪਰ ਅਖੀਰ ਉਹਨਾਂ ਨੇ ਵੀ ਆਪਣੇ ਆਪ ਨੂੰ ਅਕਾਲੀ ਦਲ ਦੇ ਨਾਲ ਜੋੜ ਕੇ, ਜਿਵੇਂ ਕਹਿੰਦੇ ਆ, ਦੁਬਾਰਾ ਮੁੜ ਤੋਂ ਉਹ ਗੱਲ ਕੀਤੀ। ਢੀਂਡਸਾ ਸਾਹਿਬ ਨੂੰ ਦਿੱਲੀ ਤੋਂ ਬੜੀ ਵੱਡੀ ਸਰਪ੍ਰਸਤੀ ਮਿਲੀ, ਨਹੀਂ ਕਾਮਯਾਬ ਹੋ ਸਕੇ। ਬ੍ਰਹਮਪੁਰਾ ਸਾਹਿਬ ਨੂੰ ਦਿੱਤੀ। ਉਹ ਇਸ ਤੋਂ ਪਹਿਲਾਂ ਬਹੁਤ ਸਾਰੇ ਆਪਸੀ ਜਿਹੜੀਆਂ ਧਿਰਾਂ ਰਹੀਆਂ। ਉਹ ਇੱਕ ਗੱਲ ਸਪਸ਼ਟ ਹੋ ਗਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੋਈ ਵੀ ਅਕਾਲੀ ਦਲ ਜਿਹੜਾ ਵੱਖ ਹੁੰਦਾ ਰਿਹਾ ਤਾਂ ਉਹ ਅਖੀਰ ਤੇ ਆ ਕੇ ਜਿਹੜੀ ਗੱਲ ਆ, ਜਿਹੜੀ ਲੜਾਈ ਆ, ਉਹ ਅਕਾਲੀ ਦਲ ਹੀ ਲੜਦਾ ਰਿਹਾ। ਸੋ ਅੱਜ ਅਸੀਂ ਇਹ ਗੱਲ ਵੀ ਦੱਸਣਾ ਚਾਹੁੰਦੇ ਆ, ਇੱਥੇ ਸਾਡੇ ਕੁਝ ਲੋਕ ਜਿਹੜੇ ਆ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਇਸ ਦੇ ਵਿੱਚ ਜਿਹੜੇ ਮਿਲਾਵਟ ਕਰਨ ਲਈ, ਲੋਕਾਂ ਨੂੰ ਗੁੰਮਰਾਹ ਕਰਨ ਲਈ ਬਹੁਤ ਸਾਰੇ ਜਿਹੜੇ ਸ਼ੜਯੰਤਰ ਚੱਲ ਰਹੇ ਨੇ, ਪਰ ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ। ਇਤਿਹਾਸ ਜਿਸ ਗੱਲ ਦੀ ਗਵਾਹੀ ਦਿੰਦਾ, ਉਹ ਇੱਕੋ ਇੱਕ ਅਕਾਲੀ ਦਲ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਚੋਣ ਨਿਸ਼ਾਨ ਤੱਕੜੀ ਆ। ਸੋ ਭਾਵੇਂ ਕੱਲ੍ਹ ਪਰਸੋਂ ਇੱਕ ਬੜੇ ਦਮਗਜੇ ਮਾਰੇ ਗਏ ਕਿ ਅਸੀਂ ਦਫ਼ਤਰ ਖੋਲਾਂਗੇ, ਅਸੀਂ ਤੱਕੜੀ ਖੋਲਾਂਗੇ, ਅਸੀਂ ਸ਼੍ਰੋਮਣੀ ਕਮੇਟੀ ਖੋਲਾਂਗੇ, ਇਹ ਗੱਲਾਂ ਕਹਿਣ ਨਾਲ ਨਹੀਂ ਹੁੰਦੀਆਂ, ਇਹ ਕਰਨ ਨਾਲ ਬਣਦੀਆਂ ਨੇ।